ਫਿਰੋਜ਼ਪੁਰ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਫਿਰੋਜ਼ਪੁਰ ਦੇ ਵਿੱਚ ਇੱਕ ਵਿਆਹੁਤਾ ਅਤੇ ਉਸਦੇ ਸਹੁਰੇ ਪਰਿਵਾਰ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਆਹੁਤਾ ਲੜਕੀ ਕਿਰਨਾ ਨੇ ਦੱਸਿਆ ਕਿ ਉਹ ਸਿਰਸਾ ਦੀ ਰਹਿਣ ਵਾਲੀ ਹੈ ਤੇ ਉਸਦਾ ਵਿਆਹ ਫਿਰੋਜ਼ਪੁਰ ਦੇ ਪਿੰਡ ਹਬੀਬਵਾਲਾ ਦੇ ਵਿੱਚ ਹੋਇਆ ਸੀ ਅਤੇ ਉਸਦਾ ਮਾਮਾ ਉਸ ਨੂੰ ਸਹੁਰੇ ਪਰਿਵਾਰ ਛੱਡਣ ਲਈ ਕਹਿ ਰਿਹਾ ਸੀ। ਇੱਥੋਂ ਤੱਕ ਕਿ ਉਹਨਾਂ ਉਸਦੇ ਪਤੀ ਦੇ ਵੀ ਇਹ ਆਰੋਪ ਲਾਇਆ ਹੈ ਕਿ ਉਸਦਾ ਪਤੀ ਖੁਸਰਾ ਹੈ, ਉਸ ਨੂੰ ਛੱਡ ਕੇ ਅਤੇ ਅਗਰ ਉਹ ਆਪਣੇ ਪਤੀ ਨੂੰ ਨਹੀਂ ਛੱਡਣਾ ਚਾਹੁੰਦੀ ਤਾਂ ਤੂੰ ਆਪਣੀ ਨਨਾਣ ਦਾ ਵਿਆਹ ਆਪਣੇ ਭਰਾ ਨਾਲ ਕਰਵਾ ਦੇ। ਜਦੋਂ ਉਸਨੇ ਕੋਈ ਵੀ ਗੱਲ ਨਾ ਮੰਨੀ ਤਾਂ ਉਹਨਾਂ ਦੇ ਨਾਲ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਤੇ ਹੁਣ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਕੀ ਨਾਮ ਤੁਹਾਡਾ?
ਕਿਰਨਾ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
1 ਮਹੀਨਾ 40 ਦਿਨ ਹੋ ਗਏ ਜੀ।
ਤੇ ਕਿੱਥੇ ਤੁਹਾਡੇ ਪੇਕੇ ਨੇ?
ਸਰਸੇ।
ਵਿਆਹ ਕਿੱਥੇ ਹੋਇਆ ਤੁਹਾਡਾ?
ਵਿਆਹ ਸਾਡਾ ਸਰਸੇ ਹੋਇਆ ਤੇ ਸਹੁਰੇ ਮੇਰੇ ਬੀਬਵਾਲ ਦੇ ਨੇ।
ਤੇ ਕੀ ਹੋਇਆ ਜਿਹੜੀ ਉਹ ਅੱਜ ਗੁੰਡਾਗਰਦੀ ਕੀਤੀ ਉਹ?
ਅੱਜ ਗੁੰਡਾਗਰਦੀ ਉਹਨਾਂ ਨੇ ਕੀਤੀ ਹੈ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾਉਂਦੇ ਨੇ ਕਿ ਵਿਆਹਿਆ ਹੋਇਆ ਇੰਝ ਹੈ, ਖੁਸਰਾ ਹੈ, ਤੂੰ ਇਹਨਾਂ ਦੇ ਘਰੋਂ ਪੈਸੇ ਪੂਸੇ ਲੈ, ਤੈਨੂੰ ਅਗਾਂਹ ਕਿਸੇ ਹੋਰ ਵਿਆਹ ਦਾਂਗੇ।
ਕੀ ਉਹਨਾਂ ਧੰਦਾ ਧੁੰਦਾ ਤਾਂ ਨਹੀਂ ਕੋਈ ਬਣਾਇਆ ਇਹੋ ਜਿਹਾ ਜਿੱਦਾਂ ਇੱਕ ਵਾਰ ਜਗ੍ਹਾ ਵਿਆਹ ਕਰਾਉਣ ਦਾ ਜਾਂ ਇਸ ਤਰ੍ਹਾਂ ਕਰਕੇ?
ਐਵੇਂ ਨਹੀਂ ਕਰ ਰੱਖਾ, ਪਰ ਇਹਨਾਂ ਨੇ ਵੈਸੇ ਹੀ ਕੁੱਟ ਮਾਰ ਬੜੀ ਕੀਤੀ ਹੈ ਆਦੇ ਜਵਾਈਆਂ ਭਾਈਆਂ ਨਾਲ।
ਹੂੰ
ਤੇ ਮੈਂ ਇਹਨਾਂ ਨੂੰ ਕਹਿੰਦੀ, ਆਪ ਹੀ ਮੁੰਡੇ ਨੂੰ ਵੇਖ ਗਿਆ, ਆਪ ਹੀ ਪਸੰਦ ਕਰ ਗਿਆ, ਹੁਣ ਕਹਿੰਦੇ ਨਾ ਪੁੱਤ ਤੈਨੂੰ ਘੱਲਣਾ ਨਹੀਂ, ਇੰਝ ਮੁੰਡਾ ਖੁਸਰਾ ਹੈ, ਉਹ ਫਲਾਣਾ ਹੈ।
ਹੂੰ
ਮੈਂ ਕਿਹਾ ਮਾਮੂ, ਮੈਂ ਰੀਤੀ ਰਿਵਾਜ਼ਾਂ ਨਾਲ ਵਿਆਹ ਕੇ ਆਈ ਹਾਂ, ਪੂਰੇ ਰੀਤੀ ਰਿਵਾਜ਼ਾਂ ਨਾਲ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਹੁਣ ਤੁਹਾਡੇ ਘਰੇ ਵਾਪਸ ਨਹੀਂ ਜਾਣਾ। ਅੱਗੋਂ ਧੀਆਂ ਭੈਣਾਂ ਦੇ ਰਿਸ਼ਤੇ ਮੰਗਦੇ ਨੇ, ਬੜੀ ਕੁੱਤੇਖਾਨੀ ਕਰਤੀ ਇਹਨਾਂ ਨੇ।
ਹੂੰ। ਅੱਜ ਕਿਵੇਂ ਆਏ ਨੇ ਮਤਲਬ?
ਅੱਜ ਆਏ ਨੇ, ਮਾਰਨਾ ਚਾਹੁੰਦੇ ਨੇ ਮੈਨੂੰ।
ਕੀ ਕਹਿੰਦੇ?
ਇਹ ਕਹਿੰਦੇ ਸਾਡੇ ਨਾਲ ਵਾਪਸ ਚੱਲ ਜਾ, ਸਾਡੇ ਮਗਰ ਬਿਆਨ ਦੇ, ਆਪਾਂ ਮੁੰਡੇ ਨੂੰ ਸਜ਼ਾ ਦਿਵਾਉਣੀ ਹੈ, ਤੇਰਾ ਘਰ ਵੀ ਬਣਾਉਣਾ।
ਹੂੰ। ਕਾਹਦੇ ਸੀ?
ਮੈਂ ਕਿਹਾ ਸਜ਼ਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੀ, ਮੇਰਾ ਘਰ ਬਣਾਉਣਾ ਜੇ। ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ, ਮੁੰਡੇ ਨਾਲ ਮਿੱਠੀ ਹੋ, ਉਹਦੇ ਕੋਲ ਸੋਨਾ ਲੈ ਕੇ ਆ, ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋਹ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾਂ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ, ਮੇਰੇ ਭਰਾ ਕਹਿੰਦੇ ਨੇ।
ਹੂੰ ਹੂੰ ਹੂੰ। ਤੇ ਅੱਜ ਕਿੰਨੇ ਕੁ ਜਣੇ ਆਏ ਸੀ ਜਿਹੜੇ
ਅੱਜ ਹੈਗੇ ਨੇ 10-12 ਜਣੇ ਆਏ ਨੇ, ਮੁੰਡੇ ਵੀ।
ਤੁਹਾਡੇ ਘਰੇ ਇੱਥੇ ਆਏ ਗੁੰਡੇ?
ਹਾਂਜੀ, ਇੱਥੇ ਆਏ ਨੇ, ਮੁੰਡੇ ਵੀ ਆਏ ਨੇ, ਹੋਰ ਰਿਸ਼ਤੇਦਾਰ ਵੀ ਆਏ ਨੇ।
ਅੱਛਾ, ਕੀ ਇਹ ਜਿਹੜਾ ਕਿਹਦੇ 'ਤੇ ਹਮਲਾ ਕਿਹਦੇ ਕੀਤਾ?
ਮੇਰੇ ਘਰ ਵਾਲੇ ਤੇ ਮੇਰੇ ਸਹੁਰੇ, ਉਹ ਮੇਰੇ ਬਾਕੀ ਮੰਮੀ ਡੈਡੀ ਤੇ। ਮੈਂ ਸਹੁਰਾ ਪਰਿਵਾਰ ਮਤਲਬ ਸਾਰਾ ਹੀ ਸੀ ਜਿਹਨੇ ਤੇ ਹਮਲਾ ਕੀਤਾ ਨੇ।
ਸਹੁਰੇ ਪਰਿਵਾਰ 'ਤੇ? ਕੀ ਚੀਜ਼ ਮਾਰੀ ਇਹਨਾਂ ਦੇ?
ਉਹਨਾਂ ਕੋਲ ਰਫਲਾਂ ਵੀ ਗਈਆਂ ਸੀ, ਕੋਈ ਕਿਰਪਾਨਾਂ ਕੁਰਪਾਨਾਂ ਕਾਪੇ ਵੀ ਲੈ ਰੱਖੇ ਸੀ, ਚੀਜ਼ਾਂ ਵਾਧੂ ਲੈ ਕੇ ਆਏ ਨੇ।
ਹੂੰ ਹੂੰ
ਸਾਨੂੰ ਮਿੱਠੀਆਂ ਗੱਲਾਂ 'ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਹੈ, ਇੱਕ ਨਾ ਸਾਡੇ ਪਿੰਡ ਦੀ ਧੀ ਭੈਣ ਹੈ, ਉਹਦਾ ਕੋਈ ਜਵਾਈ ਭਾਈ ਇੱਥੇ ਰਹਿੰਦਾ ਹੈ, ਉਹ ਆਇਆ ਹੈ।
ਹਾਂ। ਹੂੰ
ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ, ਅਸੀਂ ਮਿੱਠੇ ਹੋ ਗਏ।
ਹੂੰ
ਮੈਂ ਚਾਹ ਪਾਣੀ ਦਿੱਤਾ, ਮੈਂ ਕਿਹਾ ਚੱਲ ਕੀ ਤਾਂ ਮੇਰੇ ਪੇਕਿਆਂ ਵੱਲੋਂ ਕੋਈ ਆਇਆ ਹੋਵੇ, ਕੋਈ ਮੱਤ ਹੀ ਦੇਵੇਗਾ।
ਹੂੰ ਹੂੰ।
ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ। ਉੱਤੋਂ ਉਹਨਾਂ ਚਿਰ ਉਹਨਾਂ ਨੇ ਮੇਰੇ ਮਾਮਿਆਂ ਨਾਲ ਵੀ ਗੱਲ ਕਰਾਤੀ, ਆਦੀ ਭੈਣ ਨਾਲ ਵੀ ਗੱਲ ਕਰਾਤੀ। ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ, ਉਹਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਵੀ ਆ ਗਏ। ਮੈਂ ਇਹਨਾਂ ਕਿਹਾ, ਮੈਂ ਕਿਹਾ ਚੱਲ ਮਾਮਾ ਅਜੇ ਵੀ ਮੈਂ ਸੋਚ ਲਵਾਂਗੀ ਜੀ ਕਿਵੇਂ ਹੈ। ਨਹੀਂ, ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ। ਉੱਤੋਂ ਮੁੰਡੇ ਲੈ ਕੇ ਆ ਗਏ, ਉਹ ਜਨਾਨੀ ਵੀ ਨਾਲ ਆ ਗਈ, ਬੜੇ ਜਣੇ ਆਏ ਅੰਕਲ ਇੱਥੇ।
ਤੇ ਕੀ ਘਰ ਦੇ ਭੰਨ ਤੋੜ ਵੀ ਕੀਤੀ?
ਹਾਂਜੀ, ਸਾਰਾ ਖਿਲਾਰ ਗਏ।
ਕਿੰਨੀ ਕੁ ਜ਼ਿਆਦਾ? ਕੀ ਮਾਰਿਆ
ਉਹ ਪੈਸਾ ਵੀ ਲੈ ਗਏ, ਸੋਨਾ ਚਾਂਦੀ ਵੀ ਖੋਹ ਕੇ ਲੈ ਗਏ।
ਤੁਹਾਡੇ ਕੋਲ ਜਿਹੜਾ ਹੈਗਾ?
ਹਾਂਜੀ।
ਹੁਣ ਕੀ ਮੰਗ ਹੈ? ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਇਹ ਦਿਨ ਦਿਹਾੜੇ ਗੁੰਡਾਗਰਦੀ ਹੋਈ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਦਿਨ ਦਿਹਾੜੇ ਹੋਈ ਗੁੰਡਾ।
ਸਵੇਰੇ ਸਵੇਰੇ ਉੱਠਦੇ ਨਾਲ ਹੀ?
ਹਾਂਜੀ।
ਉਧਰ ਹਸਪਤਾਲ ਦੇ ਵਿੱਚ ਦਾਖਲ ਜਦੋਂ ਦੂਸਰੀ ਧਿਰ ਲੜਕੀ ਦੇ ਮਾਮੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਸਿਰੇ ਤੋਂ ਝੂਠਾ ਦੱਸਿਆ। ਉਹਨਾਂ ਕਿਹਾ ਕਿ ਸਾਡੇ ਤੇ ਜਾਣਬੁੱਝ ਕੇ ਇਲਜ਼ਾਮ ਲਗਾਏ ਜਾ ਰਹੇ ਨੇ।
ਕੀ ਨਾਮ ਤੁਹਾਡਾ?
ਸੋਨੂ ਹੈ ਜੀ।
ਸੋਨੂੰ, ਜਿਹੜਾ ਕੱਲ ਹੋਇਆ ਆਪਣੇ ਕੁੱਟਮਾਰ ਹੋਈ ਹੈ ਘਰੇ ਜਾ ਕੇ, ਕੀ ਮਾਮਲਾ ਸੀ?
ਹਾਂਜੀ ਭਾਜੀ, ਇਹ ਮਾਮਲਾ ਹੈਗਾ ਸੀ ਆਪਣਾ ਮਤਲਬ ਗੁੜੀਆ ਆਪਾਂ ਵਿਆਹੀ ਸੀ ਇੱਥੇ, ਭਾਣਜੀ ਲੱਗਦੀ ਸਾਡੀ, ਤੇ ਆਪਾਂ 1.5 ਕੁ ਮਹੀਨਾ ਹੋ ਗਿਆ ਵਿਆਹੀ ਨੂੰ।
ਹੂੰ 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 ਹੂੰ
ਤੇ ਪਹਿਲਾਂ ਤਾਂ ਅਸੀਂ ਇੱਕ ਵਾਰੀ ਆਏ, ਸਾਨੂੰ ਮਿਲਣ ਨਹੀਂ ਦਿੱਤਾ, ਉਦੋਂ ਗੁੜੀਆ ਨੂੰ ਭਜਾ ਕੇ ਲੈ ਗਿਆ ਮੁੰਡਾ ਆਪ ਹੀ।
ਕਿੱਥੇ ਵਿਆਹੀ ਸੀ?
ਅਸੀਂ ਇੱਥੇ ਹਬੀਬ ਵਾਲੇ ਵਿਆਹੀ ਹੈ।
ਕਿਹਦੇ ਕਿਹਦੇ ਘਰੇ ਵਿਆਹੀ, ਕੀ ਨਾਮ?
punjab. ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਖਤਿਆਰ ਸਿੰਘ ਜੀ।
ਵਿਆਹ ਸੀਗਾ?
ਹਾਂਜੀ, ਤੇ ਇਹ ਪਹਿਲੇ ਪਤਾ ਨਹੀਂ ਵਿਆਹਿਆ ਸੀ ਕਿ ਨਹੀਂ, ਠੀਕ ਹੈ, ਸਾਨੂੰ ਇਹਨੇ ਦੱਸਿਆ ਨਹੀਂ ਵਿਚੋਲੇ ਨੇ।
ਪਹਿਲਾਂ ਵਿਆਹ ਹੋਇਆ।
ਹੂੰ
ਵਿਚੋਲੇ ਨੇ ਕੋਈ ਪੈਸਾ ਪੂਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ।
ਹੂੰ ਹੂੰ
ਇਹ ਬਾਅਦ ਹੀ ਕਿਤੇ ਗੁੱਡੀਆਂ ਨੂੰ ਲੱਗਾ ਪਤਾ ਤੇ ਗੁੱਡੀਆਂ ਨੂੰ ਕੱਢਣ ਭਜਾ ਜਾਂਦਾ, ਕਦੇ ਕਿੱਧਰ ਰਹਿ ਜਾਂਦਾ, ਕਦੇ ਕਿੱਧਰ।
ਹੂੰ ਹੂੰ
ਅਸੀਂ ਮਿਲਣ ਆਣੇ ਫਿਰ ਸਾਨੂੰ ਉਸ ਤੋਂ ਬਾਅਦ ਹੁਣ 1.5 ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ,
ਅਸੀਂ ਮਿਲਣ ਆਨੇ
ਹੂੰ
ਕਹਿੰਦੇ ਮਾਮੂ ਇਸ ਤਰ੍ਹਾਂ ਤੁਸੀਂ ਆ ਜਿਓ, ਕੋਈ ਗੱਲ। ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ,
ਪਰੇਸ਼ਾਨ ਆ।
ਹੂੰ ਹੂੰ
ਅਸੀਂ ਹੁਣ ਨਹੀਂ ਆ ਰਹੇ। ਕਹਿੰਦੀ ਨਹੀਂ ਮੈਂ ਆ ਜਾਇਓ ਤੁਸੀਂ, ਮੈਂ ਤੁਹਾਡੇ ਮਗਰ ਬੋਲਾਂਗੀ।
ਹੂੰ
ਠੀਕ ਹੈ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ। ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ, ਤੇ ਪ੍ਰਾਹੁਣਾ ਆਇਆ, ਤੇ ਇੱਕ ਸਾਡਾ ਮੇਰਾ ਭਾਈ ਆਇਆ ਛੋਟਾ।
ਹੂੰ ਹੂੰ
ਇਹਨਾਂ ਦੇ ਘਰੇ ਵੜੇ ਨੇ, ਸਾਨੂੰ ਧੋਖੇ ਨਾਲ, ਪਤਾ ਨਹੀਂ ਇਹਨੂੰ ਗੁੱਡੀਆਂ ਨੇ ਧੋਖੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈ ਹੈ ਕੋਈ ਦਬਕਾ ਕੇ, ਤੇ ਸਾਨੂੰ ਘਰੇ ਬੁਲਾ ਕੇ ਤੇ ਉਹਨਾਂ ਹਮਲਾ ਕਰਤਾ, ਕੁੱਟਮਾਰ ਕਰਤੀ ਜੀ।
ਹੂੰ ਹੂੰ ਕੁੱਟਮਾਰ ਕੋਈ ਖੋਹ ਵੀ ਕੀਤੀ ਗਈ?
ਦੇਖੋ ਮੋਬਾਇਲ ਇੱਕ ਤਾਂ ਖੋਇਆ ਨੇ ਤੇ ਇੱਕ ਪਰਸ ਖੋਹ ਲਿਆ ਨੇ, ਪਰਸ ਵਿੱਚ ਡਾਕੂਮੈਂਟ ਸੀ ਸਾਰੇ, ਉਹ ਕੱਢ ਲੈਣ ਵਿੱਚ ਹੀ।
ਹੂੰ ਹੂੰ ਹੋਰ ਵੀ ਕਿਸੇ ਨਾਲ ਕੁੱਟਮਾਰ ਕੀਤੀ ਤਾਂ ਜਾਣ ਪਛਾਣ?
ਹੋਰ ਇੱਕ ਭਾਣਜੇ ਨਾਲ ਹੋਈ ਹੈ ਕੁੱਟਮਾਰ, ਭਾਣਜਾ ਵੀ ਨਾਲ ਆਇਆ ਸੀ ਇੱਕ, ਉਹਦੇ ਨਾਲ ਹੋਈ ਹੈ, ਬਾਕੀ ਉਹਦੇ ਸੱਟ ਫੇਟ ਨਹੀਂ ਵੱਜੀ ਜੀ।
ਹੂੰ ਹੂੰ ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ, ਉਹ ਕੀ ਮਾਮਲਾ?
ਉਹ ਦੇਖੋ ਜੀ, ਉਹ ਕੁਛ ਨਹੀਂ, ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ, ਦਬਾਅ ਤੇ, ਉਹਨੂੰ ਦਬਾਅ ਰਹਿਣੇ, ਅਸੀਂ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ।
ਦਬਾ ਤੇ ਦਬਾ ਦਬਾਈ ਖੜੇ ਨੇ ਉਹਨੂੰ ਕੁੜੀ ਨੂੰ, ਬਾਹਰ ਰਹੇ ਨੇ।
ਹੂੰ
ਤੇ ਦੇਖੋ ਜੀ, ਅਸੀਂ 1.5 ਲੱਖ ਰੁਪਏ ਦਾ ਸਮਾਨ ਦਿੱਤਾ ਜੀ,
ਜੇ ਲੈ ਜਾਣਗੇ ਤਾਂ
ਹੂੰ ਹੂੰ
ਤੇ ਕੋਈ ਗਲਤ ਬਸ ਥੋੜ੍ਹਾ ਦਿੱਤਾ ਹੈ, 1.5 ਲੱਖ ਦਾ ਸਮਾਨ ਦਿੱਤਾ ਹੈ।
ਹੂੰ
ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰੇ ਨਾਲ ਗਲਤ ਸੀ। ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜ੍ਹਾ ਸੀ।
ਹੂੰ
ਵਿਆਹ ਦੇ ਥੋੜਾ, ਸਹੀ ਗੱਲ।
ਅਸੀਂ ਆਪ ਦੇ ਕੋਲ ਹੀ ਰੱਖ ਲੈਂਦੇ, ਫਿਰ ਗਲਤ ਹੁੰਦੇ ਤਾਂ।
ਹੂੰ ਹੂੰ
ਤੇ ਫਿਰ ਐਵੇਂ ਧਮਕਾ ਰਹੇ ਨੇ ਵੀ ਮੈਂ ਕੁੜੀ ਐਂ ਕਹਿ ਦੇ ਵੀ ਤੂੰ ਮੈਂ ਆਹ ਕਰਦੇ ਸੀ ਮਾਮੇ ਮੇਰੇ ਨਾਲ, ਮੇਰੇ ਮਾਮੇ ਨਾਲ ਕੁੱਟਮਾਰ ਕਰਦੇ ਸੀ। ਜੇ ਕੁੱਟਮਾਰ ਹੀ ਕਰਨੀ ਆਉਂਦੀ, ਅਸੀਂ ਇੰਨਾ ਧੁੰਮ ਧਾਮ ਨਾਲ ਵਿਆਹ ਕਿਉਂ ਕਰਨਾ? ਸਾਡੇ ਕੋਲ ਸਾਰੀ ਵੀਡੀਓ ਪਈਆਂ ਨੇ।
ਹੂੰ
ਜਿਹੜਾ ਫਿਰ ਇਹਨੇ ਫੋਨ ਕਰਿਆ, ਕਹਿੰਦੀ ਮੁੰਡਾ ਇਸ ਤਰ੍ਹਾਂ ਹੈਗਾ, ਬਿਮਾਰੀ ਲੱਗੀ ਉਹ ਹੈ, ਤੁਸੀਂ ਆ ਜਾਓ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਕੁੜੀ ਦੀਆਂ।
ਹੂੰ
ਇਹ ਹੁਣ ਦੇਖੋ ਜੀ, ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਹੈ ਜਾਂ ਕਿਵੇਂ ਕਰਵਾਈ ਹੈ, ਇਹ ਸਾਨੂੰ ਨਹੀਂ ਪਤਾ ਜੀ।
ਹੂੰ ਇਹਦੀ ਜਾਂਚ ਹੋਣੀ ਚਾਹੀਦੀ ਬਿਲਕੁਲ,
ਹਾਂਜੀ, ਹੋਣੀ ਚਾਹੀਦੀ ਹੈ ਜੀ,
ਇਨਸਾਫ ਮਿਲਣਾ ਚਾਹੀਦਾ ਤੁਹਾਨੂੰ।
ਇਨਸਾਫ ਮਿਲਣਾ ਚਾਹੀਦਾ। ਸਾਡੇ ਮੁੰਡੇ ਦੇ ਸੱਟ ਲਾ ਦਿੱਤੀ, ਸਿਰ ਪਾੜਤਾ, ਨੱਕ ਦੀ ਹੱਡੀ ਤੋੜਤੀ ਜੀ।
ਮਾਰ ਮਾਰ ਕੇ, ਕੁੱਟ ਕੁੱਟ ਕੇ ਉਹਦੇ ਸਿਰ ਹੀ ਤੋਂ ਪਾੜਤਾ ਨੇ।
ਹੂੰ
ਠੀਕ ਹੈ, ਅਸੀਂ ਬਰੇ ਨੂੰ ਚੱਕ ਕੇ ਲਿਆਂਦਾ, 5-6 ਜਣੇ ਹੈਗੇ ਸੀ ਜੀ। ਉਹ ਮੁੰਡਾ ਦੱਸ ਰਿਹਾ,
ਪੰਜ ਛੇ ਜਣੇ ਗਏ, ਚੱਕ ਕੇ ਲਿਆਏ ਮਰੇ ਨੂੰ।
ਹੂੰ
ਸਾਨੂੰ ਢੱਕ ਲਿਆ ਨੇ ਅੰਦਰ, ਸਾਡੇ ਇੱਥੇ ਮੇਰੇ ਚੋਟ
ਪਹਿਲਾਂ ਤਾਂ ਪਤਾ ਹੀ ਨਹੀਂ ਸੀ ਸਾਨੂੰ, ਤਾਂ ਪਤਾ ਸੀ ਤਾਂ ਬਾਅਦ ਵਿੱਚ ਘਰੋਂ ਆਏ ਹਾਂ,
ਹੂੰ।
ਲੱਗੀ ਹੈ, ਮੈਨੂੰ ਢੱਕਤਾ।
ਤੇ ਕੋਈ ਇੱਥੋਂ ਪਿੰਡ ਪੁੰਡ ਦਾ ਪਤਾ ਨਹੀਂ ਕੌਣ ਚੱਕ ਕੇ ਵਿਚਾਰਾ ਲੈ ਆਇਆ ਕੋਈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।